ਆਹ ਦੇਖੋ, ਲੈ ਕੇ ਜਾ ਰਿਹਾ ਥੱਲੇ। ਇਹ ਆਓ, ਆਹ ਤਸਵੀਰਾਂ ਨੇ ਸਤਲੁਜ ਦਰਿਆ ਦੀਆਂ। ਐਸ ਸਤਲੁਜ ਦਰਿਆ ਦੀਆਂ ਤਸਵੀਰਾਂ ਨੇ। ਦੇਖੋ, ਇਹ ਜੋ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਮਾਲਕੇ ਪੁਲ ਦੀਆਂ ਤਸਵੀਰਾਂ ਨੇ। ਦੇਖੋ ਕਿੰਨਾ ਘੀਰਾ, ਉਧਰ ਪਾਣੀ ਦਾ ਸਾਊਂਡ ਚੈੱਕ ਕਰੋ, ਸਪੀਡ ਚੈੱਕ ਕਰੋ ਕਿੰਨੀ ਤੇਜ਼ ਆ। ਦੇਖੋ, ਸਪੀਟਾਂ ਮਾਰਦਾ ਪਾਣੀ ਆਉਂਦਾ ਪਿਆ। ਢਾਹ ਲੱਗੀ ਹੋਈ ਹੈ। ਆਹ ਦੇਖੋ, ਝੋਨਾ ਕਿੰਨਾ ਬਰਬਾਦ ਹੋ ਚੁੱਕਿਆ ਹੈ ਤੇ ਅੱਗੇ ਵੀ ਢਾਹ ਜਿਹੜੀ ਹੈ ਉਹ ਲੱਗੀ ਹੋਈ ਹੈ। ਦੇਖੋ ਤੁਸੀਂ, ਆਹ ਦੇਖੋ, ਖਤਰੇ ਖਤਰਾ ਮੁੱਲ ਲੈ ਕੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ। ਬਹੁਤ ਤੇਜ਼ ਪਾਣੀ ਆ, ਦੇਖੋ, ਵੀ- ਦੇਖ ਕੇ ਵੀ ਡਰ ਲੱਗਦਾ ਪਾਣੀ ਨੂੰ। ਤੇ ਸਪੀਡ ਦੇਖੋ ਕਿੰਨਾ ਆ ਘੀਰੇ ਪੈਂਦੇ ਹੋਏ ਤੇ ਇਧਰੋਂ ਆਪਣੀ ਚਪੇਟ ਦੇ ਵਿੱਚ ਲੈ ਕੇ ਜਾਂਦਾ ਹੋਇਆ। ਦੇਖੋ, ਪੈਰ ਰੱਖਦੇ ਆ ਪੈਰ ਥੱਲੇ ਖੁੱਭ ਜਾਂਦਾ ਹੈ। ਬਹੁਤ ਖਤਰਨਾਕ ਤਸਵੀਰਾਂ ਨੇ। ਆਹ ਦੇਖੋ, ਅੱਗੇ ਤਰੇੜਾਂ ਪੈ ਰਹੀਆਂ ਨੇ। ਇਹ ਆਹ ਦੇਖੋ ਜੀ ਹੁਣ।
ਵਿੱਚ ਪਾਣੀ ਬਹੁਤ ਤੇਜ਼ ਆ, ਜਿਹੜਾ ਕਿ ਆਪਣੇ ਵਾਲੀ ਸਾਈਡ ਨੂੰ ਆ ਰਿਹਾ ਹੈ, ਡਿੱਗਾਂ ਸੁੱਟ ਲਿਆ ਥੱਲੇ, ਢਾਹ ਲੱਗੀ ਹੋਈ ਆ। ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਤੋਂ ਬੇਨਤੀ ਇਹੋ ਹੀ ਹੈ ਵੀ ਖਿਆਲ ਰੱਖਿਆ ਜਾਵੇ, ਜੇ ਕੋਈ ਨੁਕਸਾਨ ਹੁੰਦਾ ਤਾਂ ਪ੍ਰਸ਼ਾਸਨ ਪਹਿਲਾਂ ਇੰਤਜ਼ਾਮ ਰੱਖੇ ਇੱਥੇ। ਇੱਕ ਇਹ ਆ ਕਿਸਾਨ ਖੜ੍ਹੇ ਨੇ ਉਹ ਖੇਤਾਂ ਵਿੱਚ, ਉਹਨਾਂ ਦੇ ਵੀ ਵਿਚਾਰਿਆਂ ਦੀ ਜ਼ਮੀਨ ਸਾਰੀ ਰੁੜ ਜਾਂਦੀ ਰੁੜ ਜਾਂਦੀ ਹੈ। ਇਹਦਾ ਕੋਈ ਹੱਲ ਹੋਣਾ ਚਾਹੀਦਾ। ਇਹਦਾ ਬਹੁਤ ਵੱਡਾ ਨੁਕਸਾਨ ਹੈ ਤਾਂ।
ਕੀ ਕਹਿਣਾ ਚਾਹੁੰਦੇ ਹੋ ਬਾਪੂ ਜੀ, ਇਹ ਜਿਹੜਾ ਦਰਿਆ ਆਪਣੀ ਚਪੇਟ ਦੇ ਵਿੱਚ ਲੈ ਰਿਹਾ ਝੋਨੇ ਨੂੰ?
ਛੇ ਬੋਲ ਕੋਲ ਟੁੱਟਦੀ।
ਅੱਛਾ,
ਉੱਥੋਂ ਟੁੱਟਦੀ।
ਇੱਥੋਂ ਨਹੀਂ ਟੁੱਟਦਾ?
ਹਾਂ,
ਜਿਹੜਾ ਆਹ ਝੋਨਾ ਉਹ ਅੱਧਾ ਲੈ ਗਿਆ ਵਿੱਚ ਵਾ- ਇਹ ਸੁੱਟ ਕੇ।
ਨਹੀਂ, ਇਹ ਨਹੀਂ, ਇੱਥੋਂ ਨਹੀਂ।
ਆਹ ਦੇਖੋ, ਲੈ ਕੇ ਜਾ ਰਿਹਾ ਥੱਲੇ। ਇਹ ਆਓ ਵੇ, ਆਹ ਤਸਵੀਰਾਂ।
ਪਾਣੀ ਇਹਨੇ ਤੁਸੀਂ ਆਂਦੇ ਟੁੱਟਦਾ ਨਹੀਂ, ਮੈਂ ਨਾ ਉਹ ਜਿਹੜੀ ਧਿਰ ਆ ਇਹ ਲੈ ਗਈ ਤੇ ਪਾਣੀ ਆਉਣਾ ਹੀ ਸਿੱਧਾ, ਇਹ ਵੇਖੀ ਤੇ ਇੱਧਰ ਲੱਭਣਾ ਕੱਖ ਨਹੀਂਗਾ। ਹਾਂ,
ਜਿਹੜਾ ਵੱਡ ਵੱਡ ਸੁੱਟੀ ਜਾਂਦਾ ਵਿੱਚ, ਡਿੱਗਾ ਸੁੱਟੀ ਜਾਂਦਾ, ਕਿਸਾਨ ਦਾ ਝੋਨਾ ਰੁੜ ਗਿਆ ਤੇ ਹੁਣ ਉਹਦੀ ਜ਼ਮੀਨ ਵੀ ਲੈ ਗਿਆ, ਝੋਨਾ ਤਾਂ ਗਿਆ ਸੋ ਗਿਆ, ਜ਼ਮੀਨ ਵੀ ਲੈ ਗਿਆ ਨਾਲ।
ਬਿਲਕੁਲ ਜੀ। ਉਹ ਉਹ ਜਿਹੜੀ ਧਿਰ ਆ ਨਾ, ਇਹ ਧਿਰ ਤੋਂ ਪਰੇ ਤੱਕ ਝੋਨਾ ਸੀਗਾ, ਕੱਲ੍ਹ ਦਾ ਲੱਗਾ, ਇੱਥੇ ਟੱਕਰ ਲੱਗੀ, ਉਹ ਉੱਥੋਂ ਸਿੱਧਾ ਪਾਣੀ ਵੱਜਦਾ ਇੱਥੇ ਸਿੱਧਾ, ਤੇ ਇੱਥੋਂ ਸਿੱਧਾ ਐ ਨੂੰ ਆ ਨਾਲ ਨਾਲ।
ਹੂੰ ਠੀਕ ਆ। ਹੂੰ
ਜੇ ਮੰਨ ਲਓ ਉਹ ਧਿਰ ਜਿਹੜੀ ਹੈ ਨਾ ਉਹ ਡਿੱਗਦੀ ਆ ਪੱਥਰ ਦੀ, ਤੇ ਸਿੱਧੀ ਟੱਕਰ ਆ ਇਹ।
ਹਾਂਜੀ, ਤੁਹਾਡਾ ਤੁਹਾਡਾ ਘਰ ਬਿਲਕੁਲ ਨਾਲ ਆ। ਜਦੋਂ ਉਹ ਕੱਲ ਕਿੱਥੇ ਦਰਿਆ ਵਗ ਰਿਹਾ ਸੀ?
ਕੱਲ ਯਾਰ ਪਰੇ ਸੀਗਾ, ਕੱਲ ਕੱਲ ਹੀ ਟੱਕਰ ਲੱਗੀ ਹੈ ਨਾ, ਇਹ ਦਸ ਕਰਮਾ ਲੈ ਗਿਆ, ਘੱਟ ਤੋਂ ਘੱਟ ਦਸ ਕਰਮਾ ਝੋਨਾ ਵਿੱਚ ਲੈ ਗਿਆ।
ਪਿੱਛੇ ਸੀਗਾ, ਇਹ ਨੋਚ ਤੋਂ ਨੋਚ ਕੋਲ ਸੀਗਾ। ਹੂੰ ਹੂੰ ਤੇ ਹੁਣ ਵੀ ਬੜੀ ਤੇਜ਼ੀ ਦੇ ਨਾਲ ਦਰਿਆ ਉਰੇ ਨੂੰ ਵੱਧ ਰਿਹਾ।
ਬਹੁਤ ਤੇਜ਼ੀ ਨਾਲ ਸਿੱਟੀ ਜਾਂਦਾ ਖੰਮਾ, ਬਹੁਤ ਤੇਜ਼ੀ ਨਾਲ ਸਿੱਟੀ
ਜਾ ਕੇ ਨੋਚ ਤੋਂ ਵੇਖੋ, ਨੋਚ ਤੋਂ ਉਸ ਤੋਂ
ਹਾਂ, ਦੇ ਦੇਖਿਆ ਦੇਖਿਆ ਸੀ।
ਜਾਂਦਾ, ਬੰਨ ਦਾ ਖਤਰਾ ਪੂਰਾ ਇਸ ਟਾਈਮ।
ਬਹੁਤ ਪਾਣੀ ਦੀ ਸਪੀਡ ਆ।
ਤੁਸੀਂ ਨਾਲ ਨਾਲ ਤਸਵੀਰਾਂ ਦੇਖ ਰਹੇ ਹੋ ਕਿ ਡਿੱਗਾ ਕਿਸ ਤਰ੍ਹਾਂ ਸੁੱਟ ਰਿਹਾ ਹੈ।
ਹਾਂ।
ਤੁਸੀਂ ਨਾਲ ਨਾਲ ਦਰਿਆ ਦਾ ਪੂਰਾ ਜਿਹੜਾ ਕਿ ਆਪਦਾ ਰੂਪ ਵੀ ਦੇਖ ਸਕਦੇ ਹੋ ਕਿ ਸਪੀਡ ਕਿੰਨੀ ਹੈ, ਦੋ ਸੌ ਪਲੱਸ ਜਿਹੜੀ ਕਿ ਪਾਣੀ ਦੀ ਸਪੀਡ ਚੱਲ ਰਹੀ ਹੈ, ਜਿਹੜੀ ਤੁਸੀਂ ਨਾਲ ਨਾਲ ਤਸਵੀਰਾਂ ਦੇਖ ਰਹੇ ਹੋ। ਕੀ ਕਹਿਣਾ ਚਾਹੁੰਦੇ ਹੋ? ਬੜਾ ਜ਼ਬਰਦਸਤ ਜਿਹੜਾ ਪਾਣੀ ਅੰਦਰ ਨੂੰ ਆ ਰਿਹਾ।
ਬਹੁਤ ਪਾਣੀ ਜ਼ਬਰਦਸਤ ਆ ਗਿਆ ਜੀ, ਇਹ ਬੰਨ ਨੂੰ ਪੂਰਾ ਖਤਰਾ, ਬਹੁਤ ਢਾਈ ਜਾਂਦਾ, ਖੰਮਾਂ ਤੇ ਖੰਮਾਂ ਸਿੱਟੀ ਜਾਂਦਾ। ਪ੍ਰਸ਼ਾਸਨ ਇਹਦਾ ਕੋਈ ਹੱਲ ਕਰੇ, ਨਹੀਂ ਤਾਂ ਬੰਨ ਟੁੱਟ ਜਾਏਗਾ ਸਾਰਾ ਇਹ। ਜਲਦੀ ਤੋਂ ਜਲਦੀ ਜਿੰਨਾ ਵੀ ਹੋ ਸਕੇ, ਬਹੁਤ ਢਾਹ ਲੱਗੀ ਆ ਇੱਥੇ। ਇੰਨਾ ਹੀ ਅਸੀਂ ਤਾਂ ਕਹਿੰਦੇ ਆ ਪ੍ਰਸ਼ਾਸਨ ਨੂੰ ਵੀ ਸਾਡੀ।
ਧੰਨਵਾਦ ਜੀ, ਧੰਨਵਾਦ ਜੀ। ਇਹ ਲੋਕ ਖੜੇ ਨੇ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿੰਨਾ ਜ਼ਬਰਦਸਤ ਪਾਣੀ ਦਾ ਵਹਾਓ ਤੇਜ਼ ਹੈ। ਜਿਹੜਾ ਝੋਨਾ ਕਹਿੰਦੇ ਨੇ ਘੱਟ ਤੋਂ ਘੱਟ ਪੰਦਰਾਂ ਤੋਂ ਵੀਹ ਫੁੱਟ ਜਿਹੜਾ ਕਿ ਸਵੇਰ ਤੋਂ ਹੁਣ ਤੱਕ ਆਪਣੀ ਚਪੇਟ ਦੇ ਵਿੱਚ ਲੈ ਚੁੱਕਿਆ ਹੈ। ਜ਼ਮੀਨ ਵੀ ਲੈ ਗਿਆ ਵਿੱਚ ਤੇ ਝੋਨਾ ਵੀ ਲੈ ਗਿਆ ਵਿੱਚ। ਇਹ ਜੋ ਤੁਹਾਡੇ ਨਾਲ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਇਹ ਕਮਾਲਕੇ ਪੁਲ ਤੋਂ ਥੋੜ੍ਹੇ ਜਿਹੇ ਜਿਹੜੇ ਜਾਂਦੇ ਸਿਰਸੜੀ ਵਾਲੇ ਪਾਸੇ ਨੂੰ, ਉੱਥੇ ਇਹ ਢਾਹ ਲੱਗੀ ਹੋਈ ਹੈ। ਇਹ ਤਸਵੀਰਾਂ ਤੁਸੀਂ ਉੱਥੋਂ ਦੇਖ ਸਕਦੇ ਹੋ। ਇਹ ਪ੍ਰਸ਼ਾਸਨ ਨੂੰ ਲੋਕਾਂ ਨੇ ਬੇਨਤੀ ਕੀਤੀ ਹੈ ਕਿ ਇੱਥੇ ਟਰੈਕਟਰ ਤੇ ਜਿਹੜੇ ਬੋਰੇ ਗੱਟੇ ਮਿੱਟੀ ਦਾ ਪ੍ਰਬੰਧ ਕਰਕੇ ਇਸ ਨੂੰ ਢਾਹ ਨੂੰ ਰੋਕਿਆ ਜਾਵੇ, ਨਹੀਂ ਤਾਂ ਪੰਜਾਂ ਦਸਾਂ ਦਿਨਾਂ ਦੇ ਵਿੱਚ ਵਿੱਚ ਇਹ ਬੰਨ ਨੂੰ ਵੀ ਆਪਣੀ ਚਪੇਟ ਵਿੱਚ ਲੈ ਜਾਵੇਗਾ, ਜੇਕਰ ਇੱਥੇ ਇਹਨੂੰ ਰੋਕਥਾਮ ਨਾ ਕੀਤੀ। ਦਰਿਆ ਉਰੇ ਨੂੰ ਤੁਰਿਆ ਆਉਂਦਾ ਹੈ, ਦਰਿਆ ਬੰਨ ਨੂੰ ਤੁਰਿਆ ਆਉਂਦਾ ਹੈ, ਬੜੀ ਸਪੀਡ ਦੇ ਨਾਲ ਆ ਰਿਹਾ ਹੈ। ਲੋਕਾਂ ਨੇ ਬੇਨਤੀ ਕੀਤੀ ਹੈ ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਜੀ ਨੂੰ ਕਿ ਇੱਥੇ ਇਸ ਦਾ ਪ੍ਰਬੰਧ ਕਰਨ, ਨਹੀਂ ਤਾਂ ਜੇਕਰ ਇੱਥੇ ਇੱਕ ਬੰਨ ਨੂੰ ਖਤਰਾ ਬਣਦਾ ਹੈ ਤੇ ਬਹੁਤ ਸਾਰੇ ਪਿੰਡ ਜਿਹੜੀ ਕਿ ਇਸ ਪਾਣੀ ਦੀ ਚਪੇਟ ਦੇ ਵਿੱਚ ਆ ਜਾਣਗੇ। ਇੱਥੇ ਹੀ ਸਮਾਪਤ ਕਰਦੇ ਹਾਂ। ਮੈਂ ਤੁਹਾਡਾ ਆਪਣਾ ਸੋਨਾ ਰਾਏ ਨੂੰ ਦਿਓ ਇਜਾਜ਼ਤ, ਫਿਰ ਮਿਲਦੇ ਹਾਂ ਕਿਸੇ ਨਵਾਂ ਵਿਸ਼ਾ ਲੈ ਕੇ। ਤਬ ਤੱਕ ਲਈ ਸਤਿ ਸ੍ਰੀ ਅਕਾਲ।
Audio Jungle.